ਦੀਆਂ ਰੋਟੀਆਂ ਖਾ ਲਓ, ਖਾ ਲਓ, ਖਾ ਲਓ। ਪਾ ਦੇ, ਪਾ ਦੇ।
ਇੱਕ ਵਿਚਾਰਾ ਬੱਚਾ ਅੰਦਰ ਹੀ ਬੰਦ ਕੀਤਾ ਹੋਇਆ ਸੀ।
ਕਿਹੜਾ?
ਆਹ ਕਾਲਾ ਜਿਹਾ।
ਅੱਛਾ, ਠੀਕ ਆ, ਠੀਕ ਆ। ਲਓ ਵੀ, ਸਤਿ ਸ੍ਰੀ ਅਕਾਲ ਸਾਰੇ ਵੀਰ ਭਰਾਵਾਂ ਨੂੰ। ਕਾਇਮ ਹੋ ਸਾਰੇ? ਜਾਨਵਰ ਸੈੱਟ ਸਾਰਿਆਂ ਦੇ? ਮੈਂ ਕਿਹਾ ਚਲੋ ਅੱਜ ਵਲੌਗ ਬਣਾ ਲੈਂਦੇ ਆ। ਉਧਰ ਘੁਮਾਉਣੀ ਤੀ। Cross ਕਰਾਤੀ ਭਾਈ ਆਪਾਂ ਨੇ ਪੈਰੀ ਵੀ। ਤੇ ਖਾ ਰਹੇ ਆ ਜਾਨਵਰ ਰੋਟੀਆਂ। ਕਾਸ਼ੀ, ਆਹ ਚਿੱਟਾ ਬੱਚਾ ਇੱਕ ਗਾਇਬ ਹੋ ਗਿਆ ਇਹ।
ਤਿੰਨ ਤੇ।
ਹਾਂ, ਤਿੰਨ ਚਿੱਟੇ ਤੇ ਬਾਕੀ ਕਾਲੇ ਤੇ। ਦੇਖ ਲਾ, ਗਿਣ ਕੇ ਦੇਖ ਲਾ।
ਦੋ ਹੀ ਆ ਜੀ।
ਨਾ ਨਾ, ਬੱਚੇ ਕਾਲੇ ਵੀ।
ਮੈਂ ਕਿਹਾ ਬਾਈ, ਕੈਮਰਾ ਮਾੜਾ ਜਿਹਾ ਲਵਾਏ ਦੇ।
ਨਾ, ਕੈਮਰਾ ਤਾਂ ਕਰਿਆ ਹੋਇਆ। ਉਹ ਹੁਣ ਫੋਲਣ ਦਾ ਟਾਈਮ ਨਹੀਂ ਲੱਗਿਆ ਹਲੇ, ਹੁਣ ਫੋਲਾਂਗੇ। ਅੱਛਾ, ਇੱਧਰ ਜਿੰਦਾ ਲੱਗਿਆ ਹੈ। ਆਂਡੇ ਦੇਖ ਲਾ, ਹੁਣ ਆਂਡੇ ਹੋਣ ਲੱਗ ਗਏ ਨਾ, ਛੇ ਹੋ ਗਏ। ਕਬੂਤਰ ਵੀ ਦਿਖਾਉਣੇ ਆ ਬਾਈ ਤੁਹਾਨੂੰ। ਬੱਤਕਾਂ ਤਿੰਨੇ ਫਿਰਦੀਆਂ, ਰਾਜਹੰਸ ਵੀ ਫਿਰਦੇ ਆ, ਆਹ ਜੋੜਾ ਵੀ ਫਿਰਦਾ, ਅਸੀਲ ਮੁਰਗੀ ਵੀ ਫਿਰਦੀ ਐ, ਆਹ ਮੁਰਗੀ ਫਿਰਦੀ ਐ, ਉਹ ਪੱਠਾ ਫਿਰਦਾ, ਅਸੀਲ ਵੀ ਪੂਰੇ ਆ। ਬਾਕੀ ਕਰਦੇ ਆ ਚੈਕਿੰਗ, ਰੁਕ ਜਾਓ 2-4 ਮਿੰਟ, ਐਨੇ ਦਾਣੇ ਖਾ ਲੈਣ ਦਿਓ। ਬੱਤਕਾਂ ਬੰਦ ਕਰ ਦਿੰਨੇ ਆ ਬਾਈ। ਆਹ ਖੁੱਡੇ 'ਚ ਕਰਨੀ ਆ ਪੰਜ। ਉਹ ਸਾਲਾ ਮੁਰਗੀ ਵੜੀ ਬੈਠੀ ਆ, ਦੇਖ ਚੂਚੇ। ਐ ਚ ਨਹੀਂ, ਇੱਧਰਲੇ ਚ, ਇੱਧਰਲੇ ਚ। ਚੱਲ ਐ ਚ ਕਰਦੇ ਹਾਂ। ਹੋ ਗਈਆਂ, ਦੇਖ ਲੈ, ਬਚਾ ਨਾ ਹੋਵੇ ਕੋਈ। ਬਚਾ ਤਾਂ ਨਹੀਂ ਕੋਈ?
ਨਹੀਂ, ਨਹੀਂ।
ਚੱਲ ਕਰ ਦੇ ਬੰਦ। ਹੁਣ ਇਹ ਇੱਧਰ ਹੋ ਜਾਣਗੇ। ਹਾਂ ਬਈ ਟਰਕੀ, ਲੱਗੋ ਫਿਰ ਆਂਡੇ ਉਂਡੇ ਦੇਣ। ਬਾਕੀ ਇੱਧਰ ਕਰਨੇ ਆ। ਚੂਚਿਆਂ ਨੇ ਉਹ ਚ ਹੋ ਜਾਣਾ ਆਪੇ। ਪਹਿਲਾਂ ਹਾਂ ਕਬੂਤਰ ਦੇਖ ਲਈਏ ਨਾ, ਜੇ ਆਂਡੇ ਉਂਡੇ ਆ ਤਾਂ ਭੰਨ ਦੇ। ਉਹ ਕਰਨਾ ਆਪਾਂ ਨੇ, ਆਂਡੇ ਨਹੀਂ ਲੈਣੇ ਇਹਨਾਂ ਤੇ, ਕਿਉਂਕਿ ਬਾਹਰ ਕੱਢਣੇ ਆ ਇਹ। ਇਹ ਤਾਂ ਪੂਰੇ ਨੇ। ਆ ਬੈਠਾ ਇੱਕ ਤਾਂ ਬੱਚਾ, ਆਹ ਦੇਖ ਕਾਸ਼ੀ, ਆਹ ਆਉਂਦਾ ਦੇ।
ਚੱਲ ਓਏ ਜੋਗੋ।
ਚੱਲ, ਚੱਲ, ਚੱਲ। ਖੜ ਜਾ, ਗਿਣ ਲੈਂਦੇ ਆ। ਦੋ ਬੱਚੇ ਪੂਰੇ ਨੇ, 2, 4, 6 ਪੂਰੇ ਨੇ, ਪੂਰੇ ਆ, ਪੂਰੇ, ਪੂਰੇ। ਆਂਡੇ ਕਿਸੇ ਨੇ ਨਹੀਂ ਦਿੱਤੇ ਹੋਏ ਹੁਣ। ਉਹ ਮੈਨੂੰ ਲੱਗਦੀ ਐ, ਪਰ ਚਲੋ ਕੋਈ ਨਹੀਂ, ਠੀਕ ਆ, ਓਕੇ ਰਿਪੋਰਟ ਆ। ਢਾਹ ਦੇ ਇਹਨਾਂ ਦਾ ਗੇਟ ਸਾਲਿਆ, ਮੈਂ ਪਤਾ ਨਹੀਂ ਕੀ ਵੱਜਿਆ, ਟੁੱਟੀ ਪਈ ਤੇਰੀ।
ਓਕੇ, ਆ ਖੋਲਦੇ ਇਹਨਾਂ ਨੇ, ਆਪੇ ਵੜ ਜਾਣਾ। ਆਇਓ ਬਈ।
ਹੋ ਗਿਆ ਆਪਣਾ ਮੁਰਗਾ ਵੀ ਤਿਆਰ ਆ।
ਹਾਂ, ਆ ਦੇਖ ਤਾਂ, ਉਹ ਦੂਆ ਲਾਲ ਜਿਹਾ ਬੜਾ ਹੋਇਆ ਹੋਇਆ।
ਹਾਂ।
ਉਹ ਦੇਖ ਪਾਣੀ ਪੀਂਦਾ।
ਪੈਂਦਾ ਵੀ ਆ।
ਹਾਂ, ਚਲੋ, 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 ਚਲੋ।
ਇਹ ਮੁਰਗੀ।
ਪਾਣੀ ਪੀ ਕੇ ਜਾਣਗੇ, ਪਾਣੀ ਪੀ ਕੇ ਜਾਣਗੇ। ਚੱਲ ਤੂੰ ਵੀ, ਬੱਚਿਆਂ ਵਾਲੀ ਮੁਰਗੀ। ਚੱਲ, ਚੱਲ। ਇੱਕ ਲਾਲ ਮੁਰਗਾ ਲਿਆ ਕੇ ਛੱਡਣਾ। ਆਹ ਉਹਦੇ ਦੇਖੋ ਫੰਗ ਕਿਵੇਂ ਝੜੇ ਪਏ ਨੇ, ਲੈ। ਹੈਂ?
ਬ੍ਰਹਮਾ।
ਬ੍ਰਹਮਾ। ਇਹ ਹੁਣ ਝਾੜੇ ਪਿਆ ਹੋਇਆ ਨਾ। ਹੋ ਜਾਣਾ ਸੈੱਟ। ਬੱਚੇ ਤਿੰਨ ਆ ਫਿਰਦੇ ਨੇ ਹੁਣ। ਤਿੰਨ ਉਹ ਫਿਰਦੇ, ਛੇ, ਸੱਤ। ਇੱਕ ਬੱਚਾ ਹੋਰ ਕਿੱਥੇ ਆ? ਚਲੋ, ਚਲੋ, ਕਰ ਬੰਦ ਕਾ ਜੀ। ਚਲੋ, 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 ਤੂੰ ਚੱਲ ਬਈ ਉੱਧਰ। ਚੱਲ। ਬੱਚਿਆਂ ਨੇ ਤਾਂ ਆਪੇ ਹੋ ਲੈਣਾ ਇੱਧਰ ਨੂੰ। ਉਹਦੇ ਅੰਦਰਲੇ ਅੰਦਰ ਗਏ, ਆ ਵੀ ਗਏ ਅੰਦਰ, ਆ ਵੀ ਗਏ, ਉਹ ਵੀ ਗਈ ਅੰਦਰ। ਬਚੇ ਤਿੰਨ, ਤਿੰਨ, ਛੇ। ਆ ਬਚਿਆ ਕਿ ਮੁਰਗੀ ਵਾਲੀ ਮੁਰਗੀ ਆ? ਬਚਾ ਇੱਕੇ ਗਿਆ ਅੰਦਰ? ਬਚਾ ਇੱਕ ਹੋਰ ਘੱਟ ਆ ਯਾਰ। ਜਸੂ, ਬਚੇ ਕਿੰਨੇ ਤੇ? ਅੱਠ ਤੇ ਟੋਟਲ ਸੱਤ ਰਹਿ ਗਏ ਤੇ, ਹਨਾ? ਸੱਤ ਹੈਗੇ ਪੂਰੇ। ਚਲੋ ਚੱਲ। ਕਿਵੇਂ ਤੁਰਦਾ? ਚਲੋ, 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 ਚਲੋ। ਓਏ ਝਾੜੇ ਪੈ ਗਏ ਹੁਣ। ਇਹਨਾਂ ਨੂੰ ਅਲੱਗ-ਅਲੱਗ ਕਰਨਾ ਪੈਣਾ, ਹੁਣ ਇਹ ਵੱਢਦੇ ਹੋਣੇ ਆ। ਪੈਰੀ ਨੂੰ।
ਪਾਣੀ ਪੀਣਾ ਜੀ, ਤੇ ਤਾਜ਼ਾ ਹੀ ਪਿਆ।
ਪਾਇਆ ਤਾਂ ਤਾਜ਼ਾ ਹੀ ਆ ਹੁਣੇ।
ਮਿੱਟੀ ਦਾ ਨਹੀਂ ਬਸ, ਉਹਦਾ ਕੋਈ ਚੱਕਰ।
ਭਜਾ ਇਹਨੂੰ ਇੱਧਰ।
ਚੱਲ।
ਚੱਲ ਪੈਰੀ, ਭੱਜ ਲਾ ਹੁਣ ਇੱਧਰ। ਹਾਂ, ਭੱਜ ਲਾ ਜਿੱਥੇ ਭੱਜਣਾ। ਚਾਹੇ ਐਂ ਫਿਰੀ ਜਾਇਆ ਕਰੇ ਰਾਤ ਨੂੰ, ਹੈ ਨਾ? ਇਹ ਲੰਗ ਕਾਹਤੇ ਮਾਰਦੀ ਆ? ਕੋਈ ਵੱਜਿਆ ਵੱਜਿਆ ਨਾ ਹੋਵੇ, ਹੈ ਨਾ? ਪੈਰੀ ਜਾ ਉੱਧਰ। ਨੋ।
ਆ ਰੇ ਪੈਰੀ।
ਕੋਈ ਨਹੀਂ, ਕੋਈ ਨਹੀਂ।
ਪੈਰੀ, ਆ ਦੇ। ਉੱਧਰ ਆਂਦੀ।
ਕੋਈ ਨਹੀਂ, ਕੋਈ ਨਹੀਂ। ਕੁੱਤੀ ਸੋਹਣੀ ਬਹੁਤ ਹੋ ਗਈ ਹੈ ਨਾ। ਆਓ ਵੀ ਇੱਧਰ ਵੀ ਗੇੜਾ ਮਾਰ ਲਈ ਹੁਣ ਹਫ਼ਤੇ ਬਾਅਦ। ਮਾੜਾ ਜਿਹਾ ਗੇੜਾ ਹੀ ਮਾਰਨਾ, ਟਾਂਗੀਆਂ ਟੂੰਗੀਆਂ ਲਾਤੀਆਂ, ਉਹ ਵੀ ਲਾਤੀ, ਆ ਵੀ ਲਾਤੀ। ਕਬੂਤਰ ਮਾੜੇ ਜਿਹੇ ਚੈੱਕ ਕਰ ਲਈਏ।
ਕਾਇਮ ਨੇ, ਕਾਇਮ ਨੇ। ਓਕੇ, ਉਹ ਕਿਵੇਂ ਗਿਰਦਾ ਓਏ ਹਨੇਰੇ ਕਰਕੇ। ਆ ਕਬੂਤਰੀ ਨੇ ਅੰਡੇ ਰੱਖ ਲਏ। ਠੀਕ ਆ, ਠੀਕ ਆ, ਓਕੇ ਆ ਸਾਰਾ ਸਿਸਟਮ। ਚਲੋ ਇੱਧਰਲੇ ਵੱਲ ਵੀ ਗੇੜਾ ਮਾਰ ਏ ਲੈਂਦੇ ਆ ਹੁਣ। ਇੱਕ ਮਿੰਟ, ਫਲੈਸ਼ ਮੱਚ ਜੂਗੀ ਨਾਲੇ। ਹਾਂ ਬਈ, ਅੱਛੇ ਹੋ? ਠੀਕ ਨੇ, ਠੀਕ ਨੇ ਇਹ ਵੀ। ਓਕੇ ਰਿਪੋਰਟ ਹੈ। ਘੋੜੀਆਂ ਵੱਲ ਵੀ ਗੇੜਾ ਮਾਰ ਲਈਏ। ਹਾਂ ਵੀ ਨੂਰੀ, ਨੂਰੀ ਨੂੰ ਘੁਮਾ ਕੇ ਲਿਆਂਦਾ ਬਾਈ, ਇਹਦੀ ਵੀਡੀਓ ਬਣੀ ਨਹੀਂ ਹੈਗੀ ਕਿਉਂਕਿ ਮੱਖੀਆਂ ਹੀ ਆਉਣ ਲੱਗ ਗਈਆਂ ਤੀਆਂ। ਅੰਬਰ ਆ ਖੜੀ ਆ ਆਪਣੀ, ਬਾਕੀ ਕੱਲ੍ਹ ਨੂੰ ਦਿਨ ਚ ਦਿਖਾਵਾਂਗੇ। ਤੇ ਕਮੈਂਟ ਬੋਲ ਕੇ ਬਲੌਗ ਦੀ ਐਂਡਿੰਗ ਕਰ ਦਿੰਦੇ ਆ। ਇੱਕ ਢਾਂਗੀ ਲਾਹੁਣੇ ਵਾਲੀ ਰਹਿ ਗਈ, ਆਹ ਉਹਦੇ ਲੱਗੀ ਹੋਈ, ਹਵਾ ਚੱਲ ਰਹੀ ਹੈ ਪੂਰੀ। ਤੇ ਚਲੋ, ਕਮੈਂਟ ਬੋਲ ਦਈਏ। ਲੋ ਜੀ ਮਿੱਤਰੋ, ਕਮੈਂਟ ਬੋਲ ਦਈਏ। ਗੌਰਵ ਰਾਓ, ਓਕੇ ਵੀਰੇ, thank you, thank you ਵੀਰੇ। ਜਸਵੀਰ ਸਿੰਘ, ਹੈਲੋ ਬਾਈ, ਹਾਂਜੀ, ਕੀ ਹਾਲ ਹੈ ਵੀਰੇ? ਧੀਰਜ ਕੁਮਾਰ, तेरे में प्लान का नबी अपने खुड्डे साफ करना बीमारी शायद नहीं। KL vlog, ਇੱਕ ਵਾਰ ਖੁੱਡੇ ਵਿੱਚ ਧੂਣੀ ਕਰੋ ਨਿੰਮ ਦੀ। ਹਾਂ ਹਾਂ ਵੀਰੇ, ਉਹ ਕਰਤੀ ਸੀ, ਹੁਣ ਬਲੌਗ ਬਣਾਉਣ ਦਾ ਟਾਈਮ ਨਹੀਂ ਲੱਗਿਆ। ਕਬੂਤਰ ਹੁਣ ਸੈੱਟ ਹੈ ਵੀਰੇ ਸਾਰੇ। ਬਾਈ ਵਾਇਰਸ ਆਇਆ? ਹਾਂਜੀ ਹਾਂ ਵੀਰੇ, ਸਪਰੇਅ ਵੀ ਕਰਤੀ ਸੀ, ਧੂਣੀ ਕਰਤੀ ਸੀ ਨਿੰਮ ਦੇ ਪੱਤਿਆਂ ਦੀ। ਸਾਗਰ ਲਵਾਣਾ, ਧੰਨਵਾਦ ਬਾਈ ਇੰਨੇ ਕਮੈਂਟ ਕਰਨ ਲਈ। ਮਿਲਦੇ ਹਾਂ ਅਗਲੀ ਵੀਡੀਓ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਮਿਲਾਂਗੇ ਅਗਲੀ ਵੀਡੀਓ 'ਚ।